ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ। ਸ੍ਰੀ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਦਾ ਜਨਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਮਾਤਾ ਗੰਗਾ ਜੀ ਦੇ ਕੁੱਖੋਂ ਮਤੀ ਹਾੜ ਵਦੀ ਏਕਮ ਸੰਬਤ ਸੋਲਾਂ ਸੌ ਬਵੰਜਾ ਬਿਕਰਮੀ ਐਤਵਾਰ ਨੂੰ ਵਡਾਲੀ ਵਿਖੇ ਹੋਇਆ। ਆਪ ਜੀ ਦੇ ਤਿੰਨ ਮਹਿਲ ਸਨ। ਪਹਿਲੇ ਮਹਿਲ ਦਮੋਦਰੀ ਜੀ ਦੇ ਉਦਰ ਤੋਂ ਬੀਬੀ ਵੀਰੋ ਜੀ, ਬਾਬਾ ਗੁਰਦਿੱਤਾ ਜੀ ਅਤੇ ਅਨੀਰਾਏ ਜੀ ਜਨਮੇ। ਦੂਜੇ ਮਹਿਲ ਮਾਤਾ ਨਾਨਕੀ ਜੀ ਦੇ ਉਦਰ ਤੋਂ ਬਾਬਾ ਅਟਲ ਅਤੇ ਗੁਰੂ ਤੇਗ ਬਹਾਦਰ ਜੀ ਜਨਮੇ ਅਤੇ ਤੀਜੇ ਮਹਿਲ ਮਾਤਾ ਮਹਾਦੇਈ ਜੀ ਦੇ ਕੁੱਖੋਂ ਸੂਰਜਮਲ ਜੀ ਪੈਦਾ ਹੋਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਪ੍ਰਵਾਨਗੀ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਜਿਉਂਦੇ ਜੀ ਦੇ ਗਏ ਸਨ। ਗੁਰਤਾ ਗੱਦੀ ਦੇ ਤਖਤ ਉੱਤੇ ਆਪ ਜੀ ਨੇ ਬਾਬਾ ਬੁੱਢਾ ਜੀ ਦੇ ਹੱਥੋਂ ਦੋ ਤਲਵਾਰਾਂ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ ਪਹਿਨ ਕੇ ਬਿਰਾਜਮਾਨ ਹੋਏ। ਆਪ ਜੀ ਰੋਸ਼ਨ ਦਿਮਾਗ, ਸੂਰਵੀਰ ਅਤੇ ਬਹੁਤ ਹਿੰਮਤੀ ਸਨ। ਆਪ ਜੀ ਦਿਨ ਵੇਲੇ ਸ਼ਸਤਰ ਵਿੱਦਿਆ ਸਿਖਾਉਂਦੇ, ਸ਼ਿਕਾਰ ਖੇਡਣ ਜਾਂਦੇ, ਸੰਧਿਆ ਹੋਣ ਤੋਂ ਪਹਿਲਾਂ ਤਖਤ ਸਾਹਿਬ ਤੇ ਦੀਵਾਨ ਸਜਾਉਂਦੇ। ਗੁਰਤਾ ਗੱਦੀ ਤੇ ਆਪ ਜੀ ਬੱਤੀ ਸਾਲ ਦਸ ਮਹੀਨੇ ਬਾਰਾਂ ਦਿਨਾਂ ਤੱਕ ਸੁਸ਼ੋਭਿਤ ਰਹੇ। ਜਹਾਂਗੀਰ ਦੀ ਕੈਦ ਵਿੱਚੋਂ ਬਾਈ ਧਾਰ ਦੇ ਬਵੰਜਾ ਰਾਜਿਆਂ ਨੂੰ ਆਜ਼ਾਦ ਕਰਵਾਉਣ ਕਰਕੇ ਆਪ ਜੀ ਨੂੰ ਬੰਦੀ ਛੋੜ ਵੀ ਕਿਹਾ ਜਾਂਦਾ ਹੈ। ਆਪ ਜੀ ਨੇ ਚਾਰ ਲੜਾਈਆਂ ਲੜੀਆਂ। ਅਨੇਕਾਂ ਸਾਖੀਆਂ ਆਪ ਜੀ ਦੀਆਂ ਪ੍ਰਚਲਿਤ ਹਨ। ਗੁਰੂ ਸਾਹਿਬ ਦੀ ਯਾਦ ਵਿੱਚ ਪਚਾਸੀ ਗੁਰਦੁਆਰਾ ਸਾਹਿਬ ਹਨ। ਆਪਣਾ ਅੰਤ ਸਮਾਂ ਨੇੜੇ ਆਇਆ ਜਾਣ ਕੇ ਆਪ ਜੀ ਨੇ ਪਤਾਲਪੁਰੀ ਨਾਮ ਦਾ ਕੋਠਾ, ਜੋ ਕਿ ਪਹਿਲਾਂ ਹੀ ਬਣਾ ਰੱਖਿਆ ਸੀ, ਉਸ ਅੰਦਰ ਆਸਨ ਲਗਾ ਲਿਆ। ਸੰਗਤ ਨੂੰ ਹੁਕਮ ਦਿੱਤਾ, ਅੰਦਰ ਕੋਈ ਨਾ ਆਵੇ। ਚਾਰ ਦਿਨ ਬਾਹਰ ਬੈਠ ਕੇ ਪਾਠ ਕਰਨਾ, ਪੰਜਵੇਂ ਦਿਨ ਬੂਹਾ ਖੋਲਣਾ। ਗੁਰੂ ਹਰਰਾਏ ਸਾਹਿਬ ਨੇ ਸਭ ਸੰਗਤਾਂ ਸਮੇਤ ਪੰਜਵੇਂ ਦਿਨ ਅੰਮ੍ਰਿਤ ਵੇਲੇ ਦਰਵਾਜ਼ਾ ਖੋਲ ਕੇ ਵੇਖਿਆ ਤਾਂ ਗੁਰੂ ਸਾਹਿਬ ਆਸਨ ਅਵਸਥਾ ਵਿੱਚ ਬੈਠੇ ਹੋਏ ਜੋਤੀ ਜੋਤ ਸਮਾ ਗਏ ਸਨ। ਗੁਰੂ ਹਰਰਾਏ ਸਾਹਿਬ ਜੀ ਨੇ ਸੰਗਤ ਨੂੰ ਧੀਰਜ ਦਿੱਤਾ। ਫਿਰ ਇਸ਼ਨਾਨ ਕਰਾ ਕੇ ਬਸਤਰ ਸਜਾ ਕੇ ਚੰਦਨ ਦੀ ਚਿਖਾ ਉੱਪਰ ਗੁਰੂ ਸਾਹਿਬ ਦਾ ਸੰਸਕਾਰ ਕੀਤਾ ਗਿਆ।